आले आले फोटो खींचो बोलता हूं एंपाला है हां फोटो दे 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 सुगंध रहा सर ए, क्या बात हुई गया? बात हुआ था सर वहाँ पर वो तो गाड़ी आया उसमें बंदे बैठा था समय पी रहा था हमने सरदार को फ़ोन कर दिया सरदार आया वो तीनों का वहाँ पकड़ लिया और वो, वो बोल रहा था कि मैं सवेरे सूरज निकलने से पहले सबको ख़त्म कर दूँगा ऐसे धमकी दे रहा था वो आए थे वो तीन लोग थे सर

पुलिस को जब चले आए थे पुलिस का आने का बात का बात है अभी पुलिस वाले आए हैं जो रियल में नहीं सर अभी नहीं आया आपका लोग कितना जख्मी है मेरा लोग जख्मी यही है महेशरा जख्मी है क्या लगा है ईंट लगा है यहां पे और डंडा लगा दो यहां पर लगा है यहां पर लगा है की नाम है तेरा मेरा नाम सुखजीत सिंह है पिंड दिवाला तहसील समराला तो जिला लुधियाना ਕੀ ਮਾਮਲਾ ਹੋਇਆ ਜੀ ਮਾਮਲਾ ਇਹ ਹੈ ਵੀ ਸਾਡਾ ਰੋਡ ਦੇ ਨਾਲ ਖੇਤ ਲੱਗਦਾ ਉੱਥੇ ਸਾਡੀ ਖਲਾੜੀ ਵੀ ਚੱਲਦੀ ਆ ਤੇ ਹੁਣ ਅਸੀਂ ਉੱਥੇ ਗਰਾਉਂਡ ਬਣਾ ਰਹੇ ਹਾਂ ਉੱਥੇ ਦੋ ਗੱਡੀਆਂ ਆਈਆਂ ਰਾਤ 9-10 ਵਜੇ ਦੇ ਕਰੀਬ ਲਗਭਗ ਤੇ ਉੱਥੇ ਸਾਡੀ ਲੇਬਰ ਬੈਠੀ ਆ 15-20 ਬੰਦੇ ਉਹਨਾਂ ਨੇ ਸਾਨੂੰ ਸੱਦਿਆ ਵੀ ਇੱਥੇ ਬੰਦੇ ਆ ਗਏ ਸੀ ਕਿਤੇ ਕੋਈ ਸਰੀਆ ਚੱਕਣ ਵਾਲੇ ਕੋਈ ਸਰੀਆ ਉੱਥੇ ਬਾਹਰ ਪਿਆ ਜਾਂ ਕੋਈ ਚੋਰ ਆ ਗਿਆ ਜਾਂ ਜਾ ਕੇ ਦੇਖਿਆ ਉਹ ਸਮੈਕ ਪੀ ਰਹੇ ਸੀ ਤੇ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਜਾਓ ਯਾਰ ਜੇ ਇੱਥੇ ਕੋਈ ਮਰ ਗਿਆ ਸਾਲਾ ਸਾਡੇ ਜੁਮੇ ਪਾएंगे ਤੁਸੀਂ ਜਾਓ ਉਹ ਦੋ ਬੰਦੇ ਤਾਂ ਕਹਿੰਦੇ ਜੀ ਅਸੀਂ ਚਲੇ ਜਾਂਦੇ ਆਂ ਕੋਈ ਗੱਲ ਨਹੀਂ ਅੰਕਲ ਜੀ ਅਸੀਂ ਜਾਂਦੇ ਆਂ ਜਾਂਦੇ ਆਂ ਤੀਸਰਾ ਇੱਕ ਕੋਈ ਬਾਲਿਓਂ ਦਾ ਸੀ ਉਹ ਕਹਿੰਦਾ ਸਵੇਰੇ ਦਿਨ ਨਹੀਂ ਚੜਨਾ ਮੈਂ ਤੁਹਾਨੂੰ ਸਵੇਰੀ ਦੇਖ ਲੂ ਮੈਂ ਐਂ ਕਰ ਦੂ ਜੇ ਕਰ ਦੂ ਮਾਰ ਦੂ ਮੈਂ ਤੁਹਾਨੂੰ ਸਾਰਿਆਂ ਨੂੰ ਮਾਰ ਦੂ ਐਂ ਕਰ ਦੂ ਤੇ ਅਸੀਂ ਕਾ ਵੀ ਕੋਈ ਗੱਲ ਨਹੀਂ ਫਿਰ ਉਹ ਫੜ ਲਿਆ ਅਸੀਂ ਕੇ ਬਹਿ ਜਾ ਇੱਥੇ ਪੁਲਿਸ ਬੁਲਾਉਂਦੇ ਸੀ ਹੁਣੇ ਬੁਲਾਉਂ ਤੂੰ ਸਵੇਰੇ ਕਹਿੰਦਾ ਸੀ ਹੁਣੇ ਬੁਲਾ ਲੈਣੀ ਆ ਜਦਦੇ ਪੁਲਿਸ ਉੱਥੇ ਚਲੇ ਗਈ ਆਪਣੇ ਐਸਆਈ ਜਰਨੈਲ ਸਿੰਘ ਪਾਰਟੀ ਲੈ ਕੇ ਤੇ ਉਹਨਾਂ ਨੇ ਦੋ ਹੀ ਬੰਦੇ ਫੜ ਲਏ ਦੋ ਹੀ ਗੱਡੀਆਂ ਉਹਨਾਂ ਦੀਆਂ ਚੱਕ ਲਿਆ ਉਹ ਬਾਲਿਓਂ ਵਾਲਾ ਪੁਲਿਸ ਦੇ ਖੜੇ ਖੜੇ ਉਹ ਗੱਡੀ ਸਲਿੱਪ ਚ ਦੁਬਾਰਾ ਫੇਰ ਚਾਰ ਪੰਜ ਬੰਦੇ ਆ ਗਏ ਜਾਂ ਪੁਲਿਸ ਉਹਨਾਂ ਗੋਗਲ ਨੂੰ ਜਾਣ ਲੱਗੀ ਉਹ ਭਿ ਆ ਕੇ ਲੈ ਗਏ ਬੀਜੇ ਵੱਲੋਂ ਗੱਡੀ ਫੇਰ ਤੇ ਮੁੜ ਕੇ ਪੁਲਿਸ ਸਮਰਾਲੇ ਪਹੁੰਚੀ ਉਹ ਸਾਡੇ ਕੋਲ ਫੇਰ ਆ ਗਏ ਪਹਿਲਾਂ ਆਉਂਦੀ ਸਾਰ ਉਹਨਾਂ ਨੇ ਫੈਰ ਕੀਤਾ ਜਿਹੜੀ ਲੇਬਰ ਸੀ 15-20 ਬੰਦੇ ਬੈਠੇ ਇਹ ਭੱਜ ਗਏ ਦੋ ਤਿੰਨ ਬੰਦੇ ਵਿਚਾਰੇ ਇੱਕ ਤਾਂ ਸੁਣਦਾ ਹੀ ਨਹੀਂ ਸੀ ਬੋਲਾ ਸੀ ਉਹ ਅੰਦਰ ਬੈਠ ਗਏ ਤੇ ਕਦੋਂ ਹੋਰ ਬੈਠ ਰਹੇ ਉਹਨਾਂ ਨੇ ਉਹਨਾਂ ਦੇ ਡੰਡੇ ਡੁੰਡੇ ਮਾਰੇ ਇੱਕ ਦੇ ੱਟ ਮਾਰ ਕੇ ਸਿਰ ਵੀ ਪਾੜਤਾ ਤੇ ਨਾਲੇ ਕਹਿੰਦੇ ਸੀ ਸ਼ਰਿਆਮ ਸਮਾਏ ਕਵੇਜਦੇ ਪੁਲਿਸਾਂ ਨੂੰ ਫੜੇ ਨਹੀਂ ਸਕਦੀ ਉਹ ਸਾਡੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੀ ਕਹਿੰਦੇ ਸੀ ਸੜਿਆਂ ਨੂੰ ਵੇਚਦੇ ਆ ਬਾਲੇ ਵਾਲਾ ਕਹਿ ਕੇ ਗਿਆ ਸਾਨੂੰ ਕਿੰਨੇ ਵਜੇ ਦੀ ਘਟਨਾ ਸੀ ਇਹ ਇਹ ਲਗਭਗ 11:00 ਵਜੇ ਦੇ ਨੇੜੇ ਤੇੜੇ ਬਾਅਦ ਚ ਆਏ ਨੇ ਉਹ ਪੁਲਿਸ ਮੌਕੇ ਤੇ ਪਹੁੰਚੀ ਹਾਂ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਪਰ ਮੁੰਸ਼ੀ ਨੇ ਸਾਡੀ ਐਪਲੀਕੇਸ਼ਨ ਲੈਣ ਤੋਂ ਇਨਕਾਰ ਕਰਤਾ ਕੀ ਕਾਰਨ ਉਹ ਕਾਰਨ ਇਹ ਵੀ ਪੁਲਿਸ ਚ ਇਹਨੂੰ ਲੜਾਈ ਬਣਾਉਣਾ ਚਾਹੁੰਦੀ ਆ ਜਦਕਿ ਮਾਮਲਾ ਨਸ਼ੇ ਦਾ ਇਹ ਸਾਡੀ ਉਹਨਾਂ ਨਾਲ ਕੋਈ ਜਿੱਦ ਨਹੀਂ ਅਸੀਂ ਜਾਣ ਜਾਣ ਪਛਾਣ ਨਹੀਂ ਕਿਦੂ ਇਹਨੂੰ ਜਾਣਦੇ ਨਹੀਂ ਸਾਡੀ ਉਹਨਾਂ ਨਾਲ ਕਹਦੇ ਲੜਾਈ ਹੋਣੀ ਆ ਕਿੰਨੇ ਰਾਉਂਡ ਫਾਇਰ ਹੋਏ ਆ ਟੋਟਲ ਤਿੰਨ ਰਾਉਂਡ ਹੋਇਆ ਦੋ ਅਸੀਂ ਕਿਤੇ ਇੱਕ ਉਹਨਾਂ ਨੇ ਕੀਤਾ ਕਿੰਨੇ ਵਿਅਕਤੀ ਕਿੰਨੇ ਸੀ ਗੱਡੀਆਂ ਚ ਉਹ ਤਿੰਨ ਵਿਅਕਤੀ ਪਹਿਲਾਂ ਸੀ ਪੰਜ ਵਾਹਚਾਏ ਅੱਠ ਵਿਅਕਤੀ ਸੀ ਟੋਟਲ ਕੋਈ ਪੁਲਿਸ ਵਾਲਾ ਦਿੱਤਾ ਸੀ ਤਾਂ ਉਹ ਦੋ ਗ੍ਰਿਫਟਾਰ ਕੀਤੇ ਹੋਏ ਆ ਕੀ ਨਾਂ ਉਹਨਾਂ ਦੇ ਨਾਂ ਪਤਾ ਨਹੀਂ ਹੈਗਾ ਕਿਉਂਕਿ ਰਾਤ ਪਸ਼ਗਰੀਪੁਰ ਦੇ ਦੱਸਦੇ ਸੀ ਉਹ ਕੀ ਮੰਗਰ ਮੰਗਰਦੇ ਇਹਨਾਂ ਦੇ ਖਿਲਾਫ ਨਸ਼ੇ ਦੀ ਕਾਰਵਾਈ ਹੋਣੀ ਚਾਹੀਦੀ ਆ ਨਾ ਕਿ ਐਮਐਲਆਰ 23 24 ਦੇ ਉਹ ਚ ਕੀ ਆ ਇਹ ਬੋਸ ਖਾਨਾ ਪੂਰਤੀ ਕਰੂਗੀ ਵੀ 23 24 ਚ ਪਰਚਾ ਦੇ ਦਿੰਨੇ ਉਹ ਤਾਂ ਕੋਈ ਦਿੱਕਤ ਨਹੀਂ ਹੈਗੀ ਕੋਈ ਮਾਰਨਾ ਕੋਈ ਬੰਦਾ ਤੁਹਾਡੇ ਜਖਮੀ ਹੋਏਗਾ ਜਖਮੀ ਅੰਦਰ ਪਿਆ ਬੰਦਾ ਉਹਦੇ ਸਿਰ ਤੇ ਇੱਥੇ ਸੱਤ ਮਾਰ ਗਏ ਨੇ ਮੇਰ ਪਿੰਡ ਦਿਵਾਲਾ ਜੀ ਸਾਡਾ ਸਤਬਲੇ ਹਰ ਸਿੰਘ ਮੇਰਾ ਨਾਮ ਆ ਮੇਰੇ ਇਹ ਤਾਇਆ ਜੀ ਦੇ ਲੜਕਾ ਜਿੱਥੇ ਆਏ ਨਹੀਂ ਜਿੱਥੇ ਥਾਂ ਪਾਉਨੇ ਆ ਅਸੀਂ ਇੱਥੇ ਲੇਬਰ ਬੈਠੀ ਹੈ ਕੀ ਕਹਿਣਾ ਚਾਹੁੰਦੇ ਹੋ ਕੋਸੀ ਤਾਂ ਕਹਿੰਦਾ ਜੀ ਇਹਨਾਂ ਦਾ ਕਾਰਵਾਈ ਹੋਵੇ ਜੀ ਨਜਾਇਜ਼ ਇਹ ਕੰਮ ਕਰਦੇ ਨੇ ਕੀ ਕਰ ਕੀ ਰਹੀ ਸੀ ਸਮੈਗ ਵੀ ਰਹੇ ਦੀ ਜੀ ਉਹਨਾਂ ਨੂੰ ਬਰਾਮਦ ਵੀ ਹੋਏ ਨੇ ਉਹ ਕਾਗਜ਼ ਸਮੈਕ ਸਮੂਕ ਵਾਲੇ ਲੈਟਰ ਲੂਟਰ ਖਾਸੇ ਗੱਡੀ ਚੋਂ ਬਰਾਮਦ ਹੋਏ ਨੇ ਬਾਕੀ ਸਾਨੂੰ ਹੁਣ ਪਤਾ ਨਹੀਂ ਕੀ ਕੀ ਬਰਾਮਦ ਹੋਇਆ ਪੁਲਿਸ ਉਪਣੇ ਗੱਡੀਆਂ ਲੈ ਗਈ ਕਾਗਜ਼ ਜੇ ਦੇਖੇ ਨੇ ਉਹ ਕਾਗਜ਼ ਪੁਲਿਸ ਨੇ ਉੱਥੇ ਕੱਢੇ ਨੇ ਬਾਕੀ ਕੁਛ ਨਹੀਂ ਕੱਢਿਆ ਕੋਈ ਕਿੰਨੇ ਵਿਅਕਤੀ ਸੀਗੇ ਜੀ ਤਿੰਨ ਬੰਦੇ ਸੀਗੇ ਚਾਰ ਬਾਅਦ ਚਾਰ ਪੰਜ ਬਾਅਦ ਚ ਆਏ ਨੇ ਜਿਹੜੇ ਸਵਿਫਟ ਗੱਡੀਆਂ ਆਏ ਨੇ ਉਹਦਾ ਨੰਬਰ ਹੈਗਾ ਸਵਿਫਟ ਗੱਡੀ ਦਾ ਸਾਡੇ ਕੋਲ ਕੀ ਪੰਜਾਬ ਫਿਰ ਕਰਦਾ ਕਹਿੰਦਾ ਵੀ ਨਸ਼ਾ ਤਾਂ ਬੰਦ ਕਰਨ ਲੱਗੇ ਹੋਏ ਆਂ ਉਹ ਨਹੀਂ ਨਾ ਜਦਿਆਂ ਪੰਨਤ ਚੱਲਦਾ ਹੈ ਉਹ ਵਾਲੇ ਵਾਲਾ ਬੰਦਾ ਕਹਿੰਦਾ ਸੀ ਜੀ ਮੈਂ ਸਾਰੇ ਆਂਬੇ ਚੂੰਗਾ ਨਾ ਵੀ ਪੁਲਿਸ ਨੂੰ ਨਿਬੋਗਾੜਦਾ ਕਿ ਤਾਹੀਂ ਤਾਂ ਦੁਬਾਰਾ ਜਾ ਕੇ ਸਾਡੇ ਬੰਦਿਆਂ ਨਾਲ ਕੁੱਟਮਾਰ ਕਰੀ ਆ ਜੀ ਪੁਲਿਸ ਦੇ ਓਲ ਹੁੰਦੀ ਭੱਜੇ ਨੇ ਉਹ ਦੁਬਾਰਾ ਫਿਰ ਟ ਗੱਡੀ 'ਚ ਆ ਕੇ ਖੜ ਗਈ ਆ ਉਥੇ ਸੜਕ 'ਤੇ ਜੀ ਸਾਨੂੰ ਨਹੀਂ ਪਤਾ ਵੀ ਇਹ ਉਹੀ ਬੰਦੇ ਨੇ ਜਿਆਦਾ ਪੁਲਿਸ ਦੇਖਣ ਲੱਗੀ ਸੀ ਸ਼ੀਸ਼ੇ ਕੋਲ ਉਹ ਗੱਡੀ ਭਜਾ ਕੇ ਲੈ ਗਏ ਬਗਲੀ ਕੰਨੀ ਨੂੰ ਦੁਬਾਰਾ ਪੁਲਿਸ ਸਮਰਾਲੇ ਆ ਗਈ ਆ ਬਾਅਦ 'ਚ ਇਹਨਾਂ ਨਾਲ ਕੁੱਟਮਾਰ ਕਰੀ ਆ ਸਾਡੇ ਬੰਦਿਆਂ ਨਾਲ ਪੁਲਿਸ ਨੂੰ ਵੀ ਅਸੀਂ ਫੋਨ ਕਰਿਆ ਵੀ ਬੰਦੇ ਦੁਬਾਰਾ ਆ ਗਏ ਜੀ ਫਾਇਰ ਕਰਿਆ ਪੁਲਿਸ ਨੇ ਉੱਥੇ ਕਰ ਕੀ ਰਹੇ ਸੀ ਇਹ ਵੇਖ ਕੇ ਇਹ ਸਮੈਗ ਪੀ ਰਹੇ ਦੀ ਜੀ ਉਹਦੇ ਵਿੱਚ ਗੱਡੀਆਂ ਸਾਡੇ ਥੱਲੇ ਲਾ ਕੇ ਸਾਡੇ ਖੇਤ ਚ ਮਾਲ ਕੇ ਸਾਡੇ ਘਰ ਤੋਂ ਉਹਦੇ ਕੰਨੀ ਨੂੰਤੀ ਜਿੱਥੇ ਅਸੀਂ ਥਾਂ ਪਾ ਰਹੇ ਹਾਂ ਉੱਥੇ ਧੀ ਗਏ ਜੀ ਸਰ ਕੀ ਮਾਮਲਾ ਹੈ ਤੇ ਕੀ ਕੀ ਨਾਮ ਨੇ ਕਿ ਕਿੱਥੇ ਦੇ ਰਹਿਣਾ ਇਹ ਜਿਹੜਾ ਉਹ ਰਾਤ 11 ਵਜੇ ਦੇ ਲੱਗੇ ਦਵਾਲੇ ਪਿੰਡ ਦੇ ਵਿੱਚ ਕਲਹਾੜੀ ਦਾ ਕੰਮ ਕਰਦੇ ਨਾਲ ਉੱਥੇ ਕੁਲਵਿੰਦਰ ਸਿੰਘ ਜੀ ਦੇ ਮਾਈਗ੍ਰੇਡ ਲੀਵਰ ਸਾਨੂੰ ਇਹ ਰਾਤ 112 ਦੇ ਵੀ ਗਾਲ ਆਈ ਸੀ ਵੀ ਦੋ ਗੱਡੀਆਂ ਦੇ ਵਿੱਚ ਜਿਹੜੇ ਤਿੰਨ ਬੰਦੇ ਆਏ ਆ ਜਿਹੜੇ ਇੱਕ ਬੰਦਾ ਨਾਲ ਜੋ ਸਾਡੇ ਨਾਲ ਮਿਸਵੇਪ ਲੜਾਈ ਕਰਾ ਰਿਹਾ ਜਦੋਂ ਸਾਡੀ ਪੁਲਿਸ ਪਾਰਟੀ ਗਈ ਆ ਦੋ ਬੰਦਿਆਂ ਨੂੰ ਉੱਥੋਂ ਮੌਕੇ ਤੋਂ ਅਰੈਸਟ ਕਰ ਲਿਆ ਇਹਨੂੰ 109 ਦੇ ਰਾਤ ਹੀ ਅਰੈਸਟ ਕਰ ਲਈ ਸੀ ਗੁਰਵਿੰਦਰ ਸਿੰਘ ਇਹ ਇਹ ਜਿਹੜਾ ਪਾਇਲ ਧਨਦਾਰਨ ਵਾਲਾ ਸੀ ਪ੍ਰਿੰਸ ਜਿਹੜਾ S3 ਪਿੰਡ ਸਦਖ ਨੇ ਰਿਹਾ ਇਰ ਇਸ ਤੋਂ ਬਾਅਦ ਕੁਲਵਿੰਦਰ ਸਿੰਘ ਨੇ ਜਿਹੜੀ ਸਾਡੇ ਕੋਲ ਕੰਪਲੇਨ ਲਿਖਾਈ ਹੈ ਕੁਲਵਿੰਦਰ ਸਿੰਘ ਦੋਲੇਵਾਲੇ ਬੰਦੇ ਨੇ ਵੀ ਜਿਹੜਾ ਗੁਰਵਿੰਦਰ ਗੁਰੀ ਤੀਜਾ ਬੰਦਾ ਭੱਜਿਆ ਸੀ ਉਹਨੇ ਆਪਣੇ ਤਿੰਨ ਹੋਰ ਸਾਥੀ ਲੈ ਕੇ ਸਫਟਕਾਰ ਦੇ ਵਿੱਚ ਜਿਹੜਾ ਸਾਡੇ ਮਾਈਗਰੇਡ ਲੇਬਰ ਤੇ ਜਿਹੜਾ ਹਮਲਾ ਕੀਤਾ ਜਿਹਦੇ ਮਹੇਸ਼ ਕੁਮਾਰ ਦੇ ਸਰਵਿਸ 60 ਵਜੇ ਐਟਮਾਰੀ ਸੀ ਉਸ ਤੋਂ ਬਾਅਦ ਝਗੜਾ ਕਰਨ ਤੋਂ ਬਾਅਦ ਇਹ ਜਿਹੜੇ ਮੌਕੇ ਤੋਂ ਫਿਰ ਭੱਜ ਗਏ ਜਿਹਦੀ ਮਾਮਲੇ ਦੀ ਹਮਤ ਨੂੰ ਜਾਣਦੇ ਹੋ ਸਾਡੇ ਮਾਨਯੋਗ ਐਸਐਸਪੀ ਆ ਜੋਤੀ ਯਦਵਾਂ ਸੀ ਜਿਹੜੇ ਸੜੇ ਸੀ ਭਵਾਂ ਜੋ ਉਹਨਾਂ ਨੇ ਸਾਨੂੰ ਰਾਤ ਹੀ ਛੜੀਆਂ ਦੋ ਟੀਮਾਂ ਜਿਹੜੀਆਂ ਬਣਾਈਆਂ ਸੀ ਐਸਟੀਓ ਸਮਰਾਲੇ ਦੀ ਨਿਗਰਾਨੀ ਦੇ ਥਲੇ ਜਿਹੜਾ ਅਡਾਪਟਾਮ ਦੇ ਰੇਡ ਕਰਕੇ ਜਿਹੜਾ ਮੇਨ ਮੋਲਡਮ ਸੀ ਗੁਰਵਿੰਦਰ ਗੁਰੀ ਉਹਨੂੰ ਅਸੀਂ ਅੱਜ ਅਰੈਸਟ ਕਰ ਲਿਆ ਹੈ ਅਰੈਸਟ ਕਰਕੇ ਜਿਹੜੀ ਤੇ ਸਾਰੀ ਮਾਮਲੇ ਦੀ ਤਹਿ ਤੱਕ ਲੈਵਾਂਗੇ ਹੁਣ ਤੱਕ ਵੀ ਜਿਹੜੀ ਹੈ ਤਤੀਸ਼ ਤੋਂ ਸਾਨੂੰ ਇਹ ਸਾਹਮਣੇ ਹੈ ਗੁਰਵਿੰਦਰ ਗੁਰੀ ਇਹ ਨਸ਼ੇ ਕਰਦਾ ਦੀ ਹੈ ਜਿਹੜਾ ਨਸ਼ਾ ਸਮਾਲ ਪੈਟਰਨ ਦਾ ਟਾਈਪ ਹੈ ਇਡਾ ਮੜਾ ਮੋਟਾ ਵੀ 1 ਗ੍ਰਾਮ ਲਿਆ 1/2 ਗ੍ਰਾਮ ਆਪੀ ਲਿਆ ਦਾ ਦੇ ਗਿਆ ਇਹ ਜਿਹੜੇ ਪਾਇਲ ਵਾਲੇ ਬੰਦੇ ਸੀ ਇਹ ਗੁਰੀ ਕਈ ਵਾਰ ਉਹਨਾਂ ਕੋਲ ਚੱਲਦਾ ਸੀ ਮੀਨ ਵਾਸਤੇ ਕਈ ਵਾਰ ਉਹ ਪਾਇਲ ਦੇ ਡਾ ਥੰਨੇ ਵਾਲਾ ਇੱਕ ਇੱਕ ਨਹੀਂ ਇੱਧਰ ਵੀ ਹੈ ਰਤ ਸੇ ਖੜਨ ਪਿਛੇ ਜਿਹੜਾ ਇਹਨਾਂ ਦੀ ਆਪਸ ਗਰਮਾ ਗਰਮੀ ਹੋਈ ਸੀ ਗੁਰਵਿੰਦਰ ਗੁਰੀ ਤੇ ਇਹਦੇ ਜਿਹੜੇ ਨਾਲ ਆਏ ਸੀ ਸ਼ਿਫਟ ਕਰਦੇ ਵਿੱਚ ਜਿਹੜੇ ਤਿੰਨ ਬੰਦੇ ਉਹਨਾਂ ਦੇ ਖਿਲਾਫ ਹੋਈ ਹੈ ਐਫ ਆਰ ਨੰਬਰ 41 ਅੰਡਰ ਸੈਕਸ਼ਨ 109 115 ਤੇ 35 ਵੀ ਐਨ ਐਸ ਦੇ ਤਹਿਤ ਦਰਜ ਕੀਤੀ ਹੈ ਇਹਦੇ ਵਿੱਚ ਦੀ ਗ੍ਰਿਫਤਾਰੀ ਕੀਤੀ ਜਾਂ ਇਸ ਤੋਂ ਬਿਨਾ ਗੁਰਵਿੰਦਰ ਗੁਰੀ ਜਿਹੜੇ ਦੂਜੇ ਸਾਥੀ ਐ ਉਹਨਾਂ ਨੂੰ ਵੀ ਅਰੈਸਟ ਕਰ ਲਈ ਜਿਹੜੀਆਂ ਅਸੀਂ ਪਾਰਟੀ ਅੰਦਰ ਸਟ੍ਰੈਚ ਕੀਤੀਆਂ ਉਹ ਵੀ ਛੇਤੀ ਅਰੈਸਟ ਕਰ ਲਈਏਗੇ ਇਹਨਾਂ ਤਿੰਨਾ ਬੰਦੇ ਜਿਹੜੀਆਂ ਦੋਨੇ ਗੱਡੀਆਂ ਸੀ ਉਹ ਅਸੀਂ ਕਬਜ਼ੇ ਦੇ ਵਿੱਚ ਲੈ ਲਈਏ ਤੇ ਜਦੋਂ ਗੋਲੀ ਵੀ ਚੱਲੀ ਹੈ ਜਿਹੇ ਉੱਤੇ ਵਾਲਿਆਂ ਨੂੰ ਤਾਂ ਇਹਦੇ ਵਿੱਚ ਜਿਹੜਾ ਕੁਲਵਿੰਦਰ ਸਿੰਘ ਨੇ ਦੱਸਿਆ ਸੀ ਵੀ ਲੀਬਰ ਵਾਲੇ ਸਾਡੇ ਬੰਦੇ ਨੂੰ ਲੱਗਿਆ ਵੀ ਸ਼ਾਇਦ ਇਹਨਾਂ ਦਾ ਕੋਈ ਹਵਾਈ ਫੇਰ ਕੀਤਾ ਪਰ ਅਜੇ ਤੱਕ ਨਹੀਂ ਪੁੱਤੀਸ ਤੇ ਇਹ ਜਿਹੜੀ ਗੱਲ ਸਾਹਮਣੇ ਨਹੀਂ ਇਹ ਗੱਲ ਜ਼ਰੂਰ ਹੈ ਵੀ ਜਦੋਂ ਇਹ ਡੇਵਰ ਦੀ ਕੁੱਟਮਾਰ ਕਰ ਰਹੇ ਸੀ ਕੁਲਵਿੰਦਰ ਸਿੰਘ ਹੋਰੀ ਸੈਲਫ ਡਿਫੈਂਸ ਦੇ ਲਈ ਜਿਹੜਾ ਹਵਾਈ ਫਰਤੀ ਆਪਣੀ ਜਿਹੜੀ ਲਾਇਸੈਂਸੀ ਲੈ ਪਿਆ ਇਹਨਾਂ 'ਚ ਪਹਿਲਾਂ ਵੀ ਕੁਝ ਮਾਮਲੇ ਦਰਜ ਹੁੰਦੇ ਕਿ ਜਿਹੜੇ ਪਾਇਲ ਆਲੇ ਆ ਉਹਨਾਂ ਦੇ ਖਿਲਾਫ ਹੀ ਚੈੱਕ ਕਰ ਲਈਏ ਉਹਨਾਂ ਦਾ ਰਿਕਾਰਡ 9293 ਨਹੀਂ ਚੈੱਕ ਕਰਾ ਰਹੇ ਨੇ ਜਿਹੜਾ ਗੁਰੀ ਹੈ ਇਹਦਾ ਵੀ ਰਿਕਾਰਡ ਹੀ ਚੈੱਕ ਕਰੋ ਜੇ ਰਿਮਾਂਡ ਲੱਗਾ ਹੋਰ ਵੀ ਜਿਹੜੀ ਕੋਈ ਅਣ ਜਾਣਕਾਰੀ ਤੁਹਾਡੇ ਨੂੰ ਸ਼ੇਅਰ ਕਰੋ ਕੋਈ ਪਿੰਡ ਆਲੇ ਮੁਤਾਬਕ ਉਹਨੂੰ ਧਮਕੀਆਂ ਵੀ ਦਿੱਤੀਆਂ ਲਈਆਂ ਵੀ ਅਸੀਂ ਨਸ਼ਾ ਵੇਚੀਦੇ ਹਾਂ ਦੇ ਕੋਈ ਕੋਈ ਕ ਤਕੀਕਤ ਕੀਤੀ ਦੀ ਦੇ ਕੋਈ ਇਹ ਹੀ ਗੱਲ ਸਾਹਮਣੇ ਇਹ ਗੱਲ ਸਾਹਮਣੇ ਵੀ ਆਈ ਹੈ ਉਹ ਲੜਾਈ ਇਹਨਾਂ ਦੀ ਇੱਥੇ ਜ਼ਰੂਰ ਹੋਈ ਤੇ ਨਾ ਉਹਦੀ ਲੀਵਰ ਵਾਲਾਂ ਦੀ ਕੋਟ ਪਰ ਜ਼ਰੂਰ ਹੋਈ ਠੀਕ ਹੈ